ਦਾ NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਦਰਸ਼ਕੋ, ਚੋਣਾਂ ਦੇ ਦਿਨਾਂ ਵਿੱਚ ਬੜੀ ਤੇਜ਼ੀ ਦੇ ਨਾਲ ਸਾਰੀਆਂ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਪੰਜਾਬ ਦੇ ਦੌਰੇ ਤੇ ਨੇ। ਕੱਲ੍ਹ ਉਹਨਾਂ ਨੇ ਪਟਿਆਲਾ ਵਿਖੇ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ, ਅੱਜ ਜਲੰਧਰ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਪ੍ਰਚਾਰ ਵਾਸਤੇ ਉਹਨਾਂ ਨੇ ਪੂਰੀ ਵਾਹ ਲਾਈ ਆ। ਜਿੱਥੇ ਇਹ ਸਮਝਿਆ ਜਾਂਦਾ ਸੀ ਕਿ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਕੋਈ ਬਹੁਤ ਹੰਗਾਰਾ ਨਹੀਂ ਮਿਲੇਗਾ, ਪ੍ਰਧਾਨ ਮੰਤਰੀ ਦੀਆਂ ਰੈਲੀਆਂ ਤੋਂ ਲੱਗਦਾ ਹੈ ਕਿ ਕਾਫੀ ਤਗੜਾ ਹੰਗਾਰਾ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਮਿਲ ਸਕਦਾ ਹੈ। ਤੇ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨੇ ਪੂਰੀ ਵਾਹ ਲਾਈ ਹੈ ਲੋਕਾਂ ਨੂੰ ਦੱਸਣ ਦੀ ਕਿ ਭਾਰਤੀ ਜਨਤਾ ਪਾਰਟੀ ਸਿੱਖਾਂ ਦੇ ਬੜੀ ਨੇੜੇ ਹੈ। ਕਰਤਾਰਪੁਰ ਦੀ ਉਹਨਾਂ ਗੱਲ ਕੀਤੀ ਹੈ ਕਿ ਜੇ ਉਸ ਟਾਈਮ ਤੇ 71 ਦੇ ਵੇਲੇ ਨਰਿੰਦਰ ਮੋਦੀ ਹੁੰਦਾ ਤਾਂ ਕਰਤਾਰਪੁਰ ਦਾ ਜਿਹੜਾ ਸੌਦਾ ਕਰਦਾ, ਜਿਹੜੇ ਪਾਕਿਸਤਾਨ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ ਪਾਕਿਸਤਾਨੀ ਫੌਜੀ ਫੜੇ ਸਨ, ਉਹਨਾਂ ਨੂੰ ਤਾਂ ਛੱਡਦਾ ਜੇ ਕਰਤਾਰਪੁਰ ਜਿਹੜਾ ਸੀਗਾ ਉਹ ਭਾਰਤ ਦਾ ਹਿੱਸਾ ਹੁੰਦਾ। ਹੋਰ ਵੀ ਪੰਜਾਂ ਪਿਆਰਿਆਂ ਵਿੱਚ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਉਹਨਾਂ ਦੇ ਵਿੱਚ ਵੀ ਉਹਨਾਂ ਦਾ ਭਾਈ ਸੀ। ਹੋਰ ਵੀ ਬਹੁਤ ਸਾਰੇ ਜਿਹੜੇ ਉਹਨਾਂ ਨੇ ਆਪਣੇ ਵੱਲੋਂ ਪੂਰੀ ਵਾਹ ਲਾਈ ਆ ਦੱਸਣ ਦੀ ਕਿ ਮੈਂ ਸਿੱਖਾਂ ਦੇ ਬਿਲਕੁਲ ਨੇੜੇ ਹਾਂ, ਪੰਜਾਬੀਆਂ ਦੇ ਨੇੜੇ ਹਾਂ। ਅੱਗੇ ਗੱਲ ਮੰਨੀ ਜਾਂਦੀ ਆ ਜਾਂ ਨਹੀਂ ਮੰਨੀ ਜਾਂਦੀ, ਇਹ ਤਾਂ ਵੋਟਰਾਂ ਦੇ ਹੱਥ ਵਿੱਚ ਹੈ। ਦੂਸਰੇ ਪਾਸੇ ਜੇ ਕਿਸਾਨਾਂ ਦੀ ਗੱਲ ਕਰੀਏ ਤੇ ਕਿਸਾਨਾਂ ਨੇ ਵੀ ਆਪਣੀ ਪੂਰੀ ਵਾਹ ਲਾਈ ਆ ਕਿ ਸਾਡੀ ਗੱਲ ਸੁਣੀ ਜਾਵੇ। ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਜੇ ਸਾਨੂੰ ਪ੍ਰਧਾਨ ਮੰਤਰੀ ਸਾਹਿਬ ਕੋਲੇ ਨਹੀਂ ਜਾਣ ਦਿੱਤਾ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਸਾਡੇ ਕੋਲੇ ਲੈ ਆਓ, ਅਸੀਂ ਗੱਲ ਕਰਨਾ ਚਾਹੁੰਦੇ ਹਾਂ। ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਤੇ ਹੁਣ ਪੰਜਾਬ ਕਾਹਦੇ ਵਾਸਤੇ ਆ ਰਹੇ ਨੇ? ਅਸੀਂ ਤਾਂ ਉੱਥੇ ਗੱਲ ਕਰਨ ਵਾਸਤੇ ਹੀ ਗਏ ਸੀ, ਅਸੀਂ ਤਾਂ ਆਪਦੀਆਂ ਮੰਗਾਂ ਵਾਸਤੇ ਗੱਲ ਕਰਨ ਵਾਸਤੇ ਗਏ ਸੀਗੇ, ਪਰ ਜ਼ਬਰਦਸਤੀ ਪੁਲਿਸ ਨੇ ਵੱਖ-ਵੱਖ ਥਾਵਾਂ 'ਤੇ ਉਹਨਾਂ ਨੂੰ ਰੋਕਿਆ ਗਿਆ। ਇਸੇ ਤਰ੍ਹਾਂ ਹੀ ਸਾਰੇ ਥਾਈਂ ਜਿਹੜਾ ਕੀਤਾ ਵਾ। ਸੰਯੁਕਤ ਸਮਾਜ ਮੋਰਚਾ, ਸੰਯੁਕਤ ਕਿਸਾਨ ਮੋਰਚਾ ਆਪਣੇ ਵੱਲੋਂ ਪੂਰੀ ਵਾਹ ਲਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਦੇ ਜਿਹੜਾ ਦੌਰਾ ਹੈ ਉਸ ਦਾ ਜਿਹੜਾ ਡਟਵਾਂ ਵਿਰੋਧ ਕੀਤਾ ਜਾਵੇ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਭਾਰਤ ਸਰਕਾਰ ਨੇ ਸੁਣੀਆਂ ਨਹੀਂ। ਦੂਸਰੇ ਪਾਸੇ ਜੇ ਗੱਲਬਾਤ ਕਰੀਏ ਕੈਨੇਡਾ ਦੀ, ਕੈਨੇਡਾ ਤੇ ਭਾਰਤ ਦੇ ਸੰਬੰਧ ਵੀ ਅੱਜ ਕੱਲ੍ਹ ਕਈ ਗੱਲਾਂ ਕਰਕੇ ਖਟਾਸ ਦੇ ਵਿੱਚ ਨੇ, ਇੱਕ ਦੂਜੇ ਤੇ ਇਲਜ਼ਾਮ ਲਾਏ ਜਾ ਰਹੇ ਨੇ। ਬੜਾ ਸਮਾਂ ਪਹਿਲਾਂ ਇੱਕ ਕ੍ਰਿਸ਼ਕ ਜਹਾਜ਼ ਜਿਹੜਾ ਅਸਮਾਨ ਦੇ ਵਿੱਚ ਹੀ ਉਡਾ ਦਿੱਤਾ ਗਿਆ ਸੀਗਾ ਤੇ ਉਹਦੇ ਵਿੱਚ 340 ਜਿਹੜੇ ਯਾਤਰੀਆਂ ਸਮੇਤ, ਚਾਲਕ ਦਲ ਸਮੇਤ ਯਾਤਰੀ ਸਨ ਤੇ ਜਿਨ੍ਹਾਂ ਦਾ ਕੋਈ ਬਹੁਤਾ ਪਤਾ ਨਹੀਂ ਸੀ ਲੱਗਿਆ। ਰਿਪੁਦਮਨ ਮਲਕ ਤੇ ਕੇਸ ਦਰਜ ਹੋਇਆ ਸੀਗਾ ਤੇ ਉਹ ਵੀ ਸਬੂਤਾਂ ਦੀ ਘਾਟ ਕਾਰਨ ਜਿਹੜਾ ਬਰੀ ਹੋ ਗਿਆ ਸੀ ਤੇ ਹੁਣ ਉੱਥੋਂ ਦੀ ਪੁਲਿਸ ਨੇ ਉਸ ਦੇ ਪੁੱਤਰ ਹਰਦੀਪ ਮਲਕ ਨੂੰ ਵੀ ਜਾਨ ਤੋਂ ਖਤਰੇ ਦੀ ਜਿਹੜੀ ਰਿਪੋਰਟ ਦਿੱਤੀ ਹੈ, ਕਿਉਂਕਿ ਰਿਪੁਦਮਨ ਮਲਕ ਉੱਥੋਂ ਦੀ ਇੱਕ ਬੈਂਕ ਦੇ ਵਿੱਚ ਵੀ ਬੜਾ ਵੱਡਾ ਉਹਦਾ ਹਿੱਸਾ ਸੀਗਾ ਤੇ ਤਕੜਾ ਕਾਰੋਬਾਰ ਸੀ, ਕਈ ਸਕੂਲ ਉਹਨਾਂ ਦੇ ਚੱਲ ਰਹੇ ਸਨ ਤੇ ਉਸ ਪਾਸੇ ਨੂੰ ਵੀ ਹੁਣ ਜਿਹੜੀ ਜਾਂਚ ਆ ਉਹ ਸ਼ੁਰੂ ਹੋ ਗਈ ਹੈ ਤੇ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਵੀ ਪਰਤਾਂ ਖੁੱਲ੍ਹ ਜਾਣ ਕਨਿਸ਼ਕ ਜਹਾਜ਼ ਦੀਆਂ। ਤੇ ਦੂਸਰੇ ਪਾਸੇ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ ਕਾਮਾਗਾਟਾ ਮਾਰੂ ਦਾ ਜਿਹੜਾ ਸੀਗਾ ਇੱਕ ਹਿਸਾਬ ਨਾਲ ਮਾਫੀ ਤਾਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਪਹਿਲਾਂ ਹੀ ਕੁਝ ਸਮਾਂ ਪਹਿਲਾਂ ਮੰਗ ਲਈ ਸੀਗੀ ਕਿ ਉਸ ਨੂੰ ਇੱਕ ਬੜਾ ਦੁਖਦਾਈ ਦੱਸਿਆ ਕਿ ਜਿਹੜੇ ਭਾਰਤੀ ਉੱਥੇ ਗਏ ਤੇ ਕਈ ਦਿਨ ਉਹਨਾਂ ਨੂੰ ਜਿਹੜਾ ਸੀ ਉੱਥੇ ਕੈਦ ਰੱਖਿਆ ਗਿਆ, ਜਹਾਜ਼ ਨੂੰ ਬੰਦਰਗਾਹ ਦੇ ਉਤਰਨ ਨਹੀਂ ਦਿੱਤਾ ਗਿਆ, ਯਾਤਰੀਆਂ ਨੂੰ ਉਹਨਾਂ ਨੂੰ ਮੈਡੀਕਲ ਸਹੂਲਤਾਂ ਨਹੀਂ ਦਿੱਤੀਆਂ ਗਈਆਂ, ਘੇਰਾ ਪਾ ਕੇ ਰੱਖਿਆ ਗਿਆ, ਰੋਟੀ ਪਾਣੀ ਜਿਹੜਾ ਰਾਸ਼ਨ ਪਾਣੀ ਵੀ ਪੂਰਾ ਨਹੀਂ ਦਿੱਤਾ ਗਿਆ, ਇਸ ਕਰਕੇ ਉਹਨਾਂ ਨੂੰ ਵਾਪਸ ਮੁੜਨਾ ਪਿਆ। ਤੇ ਜਦੋਂ ਬਜਬਜ ਘਾਟ ਤੇ ਭਾਰਤ ਦੇ ਵਿੱਚ ਵਾਪਸ ਯਾਤਰੀ ਆਉਂਦੇ ਨੇ ਤੇ ਕਈ ਉੱਥੇ ਸ਼ਹੀਦ ਹੋ ਜਾਂਦੇ ਨੇ ਤੇ ਕਈਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉਸ ਨੂੰ ਬੜੀ ਦੁਖਦਾਈ ਅਹਿਮ ਘਟਨਾ ਦੱਸਿਆ ਹੈ ਕਿ ਜਿਹੜੇ ਭਾਰਤੀ ਉਸ ਟਾਈਮ 'ਤੇ ਗਏ ਸੀ ਉਹ ਨਵੀਂ ਜ਼ਿੰਦਗੀ ਉੱਥੇ ਸ਼ੁਰੂ ਕਰਨਾ ਚਾਹੁੰਦੇ ਸੀਗੇ, ਪਰ ਉਹਨਾਂ ਨੂੰ ਜਿਹੜਾ ਵਾ ਉੱਥੇ ਵੜਨ ਨਹੀਂ ਦਿੱਤਾ ਗਿਆ। ਇਸ ਕਰਕੇ ਜਿਹੜਾ ਇਸ ਨੂੰ ਬੜਾ ਦੁਖਦਾਈ ਉਹਨਾਂ ਨੇ ਦੱਸਿਆ ਹੈ। ਤੇ ਚੰਗੀ ਗੱਲ ਆ ਕਿ ਜੇ ਕੋਈ ਦੇਸ਼ ਆਪਣੀ ਜਿਹੜੀ ਕੀਤੀ ਹੋਈ ਗਲਤੀ ਆ ਉਸ ਨੂੰ ਮਹਿਸੂਸ ਕਰਦਾ, ਕਿਉਂਕਿ ਕਈ ਵਾਰਾਂ ਤਾਂ ਅਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ ਤੇ ਪਰ ਉਹਨਾਂ ਨੂੰ ਮੁੜ ਕੇ ਜਿਹੜਾ ਵਾ ਚਿਤਾਰਿਆ ਨਹੀਂ ਜਾਂਦਾ ਜਾਂ ਉਹਨਾਂ ਦੇ ਵਾਸਤੇ ਜਿਹੜੀ ਆ ਗਲਤੀ ਆ ਉਹ ਮਹਿਸੂਸ ਨਹੀਂ ਕੀਤੀ ਜਾਂਦੀ ਕਿ ਸਾਡੇ ਕੋਲੋਂ, ਸਰਕਾਰਾਂ ਦੇ ਕੋਲੋਂ ਜਿਹੜੀ ਗਲਤੀ ਹੋਈ। ਤੇ ਚੰਗੀ ਗੱਲ ਆ ਕਿ ਕੈਨੇਡਾ ਸਰਕਾਰ ਨੇ ਇਹ ਜਿਹੜੀਆਂ ਗਲਤੀਆਂ ਮੰਨੀਆਂ ਨੇ, ਪਾਰਲੀਮੈਂਟ ਦੇ ਵਿੱਚ ਵੀ ਪਹਿਲਾਂ ਮਾਫੀ ਮੰਗੀ ਤੇ ਹੁਣ ਵੀ ਪ੍ਰਧਾਨ ਮੰਤਰੀ ਨੇ ਉਸ ਪ੍ਰਤੀ ਜਿਹੜਾ ਅਫਸੋਸ ਜ਼ਾਹਰ ਕੀਤਾ ਹੈ ਕਿ ਸਾਡੀਆਂ ਸਰਕਾਰਾਂ ਨੂੰ ਉਸ ਸਮੇਂ ਤੇ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਤੇ ਜੇ ਆਪਾਂ ਭਾਰਤ ਦੀ ਗੱਲ ਕਰੀਏ ਤੇ ਭਾਰਤ ਦੇ ਵਿੱਚ ਵੀ ਕਈ ਘਟਨਾਵਾਂ ਵਾਪਰੀਆਂ ਨੇ ਤੇ ਉਹਨਾਂ ਦੇ ਬਾਰੇ ਵੀ ਕਈ ਵਾਰ ਸਰਕਾਰਾਂ ਨੂੰ ਦੁਬਾਰਾ ਸੋਚਣ ਦੀ ਲੋੜ ਪੈਂਦੀ ਆ। ਜਿਸ ਤਰ੍ਹਾਂ ਹੁਣ ਹੀ ਨਰਿੰਦਰ ਮੋਦੀ ਜੀ ਆਏ ਨੇ ਤੇ ਉਹਨਾਂ ਨੇ ਪੰਜਾਬ ਦੀਆਂ ਜਿਹੜੀਆਂ ਪੁਰਾਣੇ ਦਰਦ ਨੇ ਉਹਨਾਂ ਦੀ ਗੱਲ ਤਾਂ ਕੀਤੀ ਆ, ਪਰ ਉਹਨਾਂ ਦਾ ਸਿੱਟਾ ਕੀ ਨਿਕਲੇਗਾ, ਕੀ ਉਹ ਗੱਲਾਂ ਕਿਸੇ ਪਾਸੇ ਲੱਗਣਗੀਆਂ ਜਾਂ ਨਹੀਂ ਲੱਗਣਗੀਆਂ, ਇਹਨਾਂ ਦਾ ਪੰਜਾਬੀਆਂ ਨੂੰ ਹਜੇ ਵਿਸ਼ਵਾਸ ਨਹੀਂ, ਕਿਉਂਕਿ ਪੰਜਾਬ ਦੇ ਕਿਸਾਨਾਂ ਦਾ ਬੜਾ ਵੱਡਾ ਮੁੱਦਾ ਤੇ ਜਿੰਨਾ ਚਿਰ ਪੰਜਾਬ ਦੇ ਕਿਸਾਨਾਂ ਦਾ ਮਸਲਾ ਹੱਲ ਨਹੀਂ ਕੀਤਾ ਜਾਂਦਾ, ਜਿਹੜਾ ਸਾਡਾ ਅੰਨਦਾਤਾ ਵਾ ਉਸ ਨੂੰ ਬਚਾਇਆ ਨਹੀਂ ਜਾਂਦਾ, ਉਹ ਇਸ ਵੇਲੇ ਬੜੇ ਵੱਡੇ ਸੰਕਟ ਦੇ ਵਿੱਚ ਆ ਤੇ ਉਸ ਦੀ ਗੱਲ ਨਹੀਂ ਸੁਣੀ ਜਾ ਰਹੀ। ਓਨਾ ਚਿਰ ਮੈਨੂੰ ਲੱਗਦਾ ਵੀ ਕੇਂਦਰ ਦੀਆਂ ਸਰਕਾਰਾਂ ਤੇ ਪੰਜਾਬੀਆਂ ਦਾ ਵਿਸ਼ਵਾਸ ਬਹਾਲ ਹੋਣਾ ਬੜਾ ਮੁਸ਼ਕਲ ਆ।
ਸੋ ਜਿੱਥੇ ਹੋਰ ਮੰਗਾਂ ਨੇ ਪੰਜਾਬ ਦੀਆਂ, ਕਿਉਂਕਿ ਪੰਜਾਬ ਦੇ ਦਰਿਆ ਦੇ ਪਾਣੀਆਂ ਦਾ ਮਸਲਾ, ਪਾਣੀ ਦੇ ਵੰਡ ਦਾ ਮਸਲਾ ਵਾ, ਕਦੀ ਕੋਈ ਸਟੇਟ ਦਾਅਵਾ ਕਰ ਦਿੰਦੀ ਤੇ ਕਦੀ ਕੋਈ ਸਟੇਟ ਦਾਅਵਾ ਕਰ ਦਿੰਦੀ ਆ, ਤੇ ਪੰਜਾਬ ਸਰਕਾਰ ਕਹਿੰਦੀ ਆ ਕਿ ਸਾਡੇ ਕੋਲੇ ਪਾਣੀ ਵੱਧ ਨਹੀਂ ਹੈ। ਜਿਹੜੇ ਇਹੋ ਜਿਹੇ ਤੇ ਕੁਝ ਹੋਰ ਮਸਲੇ ਨੇ, ਉਹਨਾਂ ਦੇ ਬਾਰੇ ਜਿੰਨਾ ਚਿਰ ਕੇਂਦਰ ਕਲੀਅਰ ਕੱਟ ਪਾਲਿਸੀ ਅਖਤਿਆਰ ਨਹੀਂ ਕਰਦਾ, ਓਨਾ ਚਿਰ ਮੈਨੂੰ ਲੱਗਦਾ ਵੀ ਕੇਂਦਰ ਤੇ ਪੰਜਾਬੀਆਂ ਦਾ ਜਿਹੜਾ ਵਿਸ਼ਵਾਸ ਆ ਉਹ ਪੂਰੀ ਤਰ੍ਹਾਂ ਬਹਾਲ ਨਹੀਂ ਹੋਣਾ। ਸੋ ਜੇ ਮੋਦੀ ਸਾਹਿਬ ਚਾਹੁੰਦੇ ਨੇ ਕਿ ਪੰਜਾਬੀ ਜਿਹੜਾ ਉਹਨਾਂ ਤੇ ਵਿਸ਼ਵਾਸ ਕਰਨ, ਤੇ ਸਰਕਾਰ ਨੂੰ ਜ਼ਰੂਰ ਚਾਹੀਦਾ ਵਾ ਕਿ ਉਹਨਾਂ ਦੀਆਂ ਜੋ ਮੰਗਾਂ ਨੇ ਉਹਨਾਂ ਦੇ ਵੱਲ ਧਿਆਨ ਦਿੱਤਾ ਜਾਵੇ ਤੇ ਉਹਨਾਂ ਨੂੰ ਜਿਹੜਾ ਤੁਰੰਤ ਪੂਰਾ ਕਰ ਦਿੱਤਾ ਜਾਵੇ। ਇਸੇ ਦੇ ਵਿੱਚ ਹੀ ਸਾਰਿਆਂ ਦੀ ਭਲਾਈ ਹੈ ਕਿ ਕਿਸਾਨਾਂ ਦੀਆਂ ਖਾਸ ਕਰਕੇ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮੰਨ ਲਿਆ ਜਾਵੇ ਤੇ ਹੋਰ ਵੀ ਜਿਹੜੀਆਂ ਪੰਜਾਬ ਦੀਆਂ ਮੰਗਾਂ ਨੇ, ਜਿਹੜੀਆਂ ਬੜੇ ਸਮੇਂ ਤੋਂ ਠੰਡੇ ਬਸਤੇ ਦੇ ਵਿੱਚ ਪਈਆਂ ਨੇ, ਉਹਨਾਂ ਨੂੰ ਜਿਹੜਾ ਉਹਨਾਂ ਦਾ ਨਿਪਟਾਰਾ ਕੀਤਾ ਜਾਵੇ ਤਾਂ ਕਿ ਕੇਂਦਰ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਇੱਕ ਹਿਸਾਬ ਦਾ ਵਿਸ਼ਵਾਸ ਆ ਉਹ ਬਹਾਲ ਹੋ ਜੇ। ਸੋ ਦਰਸ਼ਕੋ, ਜਿਹੜੇ ਅਹਿਮ ਮਸਲੇ ਨੇ ਆਪਾਂ ਉਹਨਾਂ ਦੇ ਬਾਰੇ Lok Awaz ਦੇ ਵਿੱਚ ਗੱਲ ਕਰਿਆ ਕਰਦੇ ਹਾਂ ਤੇ ਪੰਜਾਬ ਦੇ ਬੜੇ ਅਹਿਮ ਮਸਲੇ ਨੇ ਜਿਨ੍ਹਾਂ ਦੇ ਬਾਰੇ ਪ੍ਰਧਾਨ ਮੰਤਰੀ ਸਾਹਿਬ ਆਏ ਨੇ, ਭਾਵੇਂ ਉਹ ਗੱਲ ਤੇ ਕਰ ਰਹੇ ਨੇ ਪਰ ਉਹਨਾਂ ਦਾ ਹੱਲ ਹਜੇ ਤੱਕ ਉਹਨਾਂ ਨੇ ਨਹੀਂ ਕੋਈ ਦਿੱਤਾ। ਚੰਗੀ ਗੱਲ ਤਾਂ ਇਹ ਹੁੰਦੀ ਕਿ ਉਹਨਾਂ ਦਾ ਹੱਲ ਕੱਢ ਕੇ ਵੀ ਪੰਜਾਬੀਆਂ ਨੂੰ ਫੜਾ ਜਾਂਦੇ ਵੀ ਆਹ ਹੱਲ ਆ ਤੇ ਲਓ ਹੱਲ ਮੈਂ ਕਰ ਦਿੱਤਾ ਗਿਆ। ਹੁਣ ਜੇ ਕਿਸਾਨਾਂ ਦੇ ਮਸਲੇ ਸੀ ਉਹੀ ਹੱਲ ਹੋ ਜਾਂਦੇ ਤੇ ਇਹਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਇੱਕ ਹਿਸਾਬ ਦੀ ਭਾਈਚਾਰਕ ਸਾਂਝ ਵੀ ਵਧਣੀ ਸੀ, ਇੱਕ ਕੇਂਦਰ ਦੇ ਪ੍ਰਤੀ ਵਿਸ਼ਵਾਸ ਵੀ ਬਹਾਲ ਹੋਣਾ ਸੀ। ਸੋ ਦਰਸ਼ਕੋ, ਇਹ ਪ੍ਰੋਗਰਾਮ Lok Awaz, ਮੈਨੂੰ ਸੰਤੋਖ ਸਿੰਘ ਪਰਮੀਤ ਤੇ ਦਿਓ ਆਗਿਆ। ਸਤਿ ਸ੍ਰੀ ਅਕਾਲ।